ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਤੇ ਨਵੀਂ ਸਵੇਰ ਦੇ ਨਾਲ। ਅੱਜ ਦੇ ਜਿਹੜਾ ਸਫ਼ਰ ਚੱਲ ਰਿਹਾ ਸਾਡਾ, ਚੱਲ ਰਿਹਾ ਜੀ ਪਾਤੜਾਂ ਸ਼ਹਿਰ ਦਾ, ਜਿਸ ਵਿੱਚ ਤੁਹਾਨੂੰ ਪਿਛਲੇ ਬਲੌਗ ਵਿੱਚ ਆਪਾਂ ਤੁਹਾਨੂੰ Gurudawra sahib ਦੇ ਦਰਸ਼ਨ ਕਰਵਾਏ ਸੀਗੇ। ਤੇ ਇਸ ਬਲੌਗ ਦੇ ਵਿੱਚ ਤੁਹਾਨੂੰ ਆਪਾਂ ਦੇਸ਼ ਜੋ ਪਾਤੜਾਂ ਸ਼ਹਿਰ ਹੈ, ਇਹਦੇ ਵਿੱਚ ਜਿਹੜੀ ਚੀਜ਼ ਕਰਕੇ ਜ਼ਿਆਦਾ ਫੇਮਸ ਹੈ, ਇੱਥੋਂ ਦੀ car market, ਜਿੱਥੇ ਤੁਸੀਂ ਨਵੀਂ ਤੋਂ ਨਵੀਂ ਗੱਡੀ ਖਰੀਦ ਸਕਦੇ ਹੋ, ਪੁਰਾਣੀ ਤੋਂ ਪੁਰਾਣੀ ਗੱਡੀ ਖਰੀਦ ਸਕਦੇ ਹੋ। ਤੇ ਇੱਥੇ ਹੀ ਇਹਨਾਂ ਗੱਡੀਆਂ ਦਾ ਸਾਰਾ ਸਪੇਅਰ ਪਾਰਟ ਪਾਰਟਸ ਜੋ ਵੀ ਪੁਰਾਣਾ ਹੈ, ਤੁਹਾਨੂੰ ਸਾਰਾ ਕੁਛ ਇਸ ਸ਼ਹਿਰ ਵਿੱਚ ਹੀ ਮਿਲ ਜਾਂਦਾ ਹੈ। ਆਓ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਸ਼ਹਿਰ ਪਾਤੜਾਂ, ਤੇ ਬਣੇ ਰਹੋ ਸਾਡੇ ਚੈਨਲ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ, ਤਾਂ ਜੋ ਅਜਿਹੀਆਂ ਹੀ ਫੇਮਸ ਵੀਡੀਓਆਂ ਜਾਂ ਕੰਮ ਦੀਆਂ ਵੀਡੀਓ ਤੁਹਾਡੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਨੂੰ, ਅੱਜ ਦੇ ਸਫ਼ਰ ਨੂੰ ਸ਼ਹਿਰ ਪਾਤੜਾਂ ਤੋਂ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਜੀ ਕਾਰਾਂ ਦੀ ਜੋ ਪੁਰਾਣੀ ਮਾਰਕੀਟ ਆ, ਜਿੱਥੋਂ ਪੁਰਾਣੀ ਕਾਰਾਂ ਦਾ ਕਾਰਾਂ ਦਾ ਸਮਾਨ ਮਿਲ ਜਾਂਦਾ। ਤਕਰੀਬਨ ਹਰੇਕ ਗੱਡੀ ਦਾ ਸਮਾਨ ਇਸ ਜਗ੍ਹਾ ਤੇ ਮਿਲਦਾ, ਇੱਕ ਛੋਟੀ ਜਿਹੀ ਗੱਡੀ ਤੋਂ ਲੈ ਕੇ ਵੱਡੀ ਗੱਡੀ ਤੱਕ, ਜੇਸੀਬੀ, ਟਰੱਕ, ਜਿਸ ਚੀਜ਼ ਮਰਜ਼ੀ ਸਮਾਨ ਤੁਸੀਂ ਪਾਤੜਾਂ ਸ਼ਹਿਰ ਪਾਤੜਾਂ ਮਾਰਕੀਟ ਦੇ ਵਿੱਚੋਂ ਲੈ ਸਕਦੇ ਹੋ। ਜਿਸ ਕਰਕੇ ਪਾਰਕ ਇਹ ਪਾਤੜਾਂ ਦੀ ਮਾਰਕੀਟ ਬਹੁਤ ਹੀ ਜ਼ਿਆਦਾ ਫੇਮਸ ਹੋਈ ਹੈ, ਮਸ਼ਹੂਰ ਹੋਈ ਹੈ। ਇੱਥੇ ਤੁਸੀਂ ਕਿਸੇ ਵੀ ਗੱਡੀ ਦਾ ਪੁਰਾਣਾ ਪਾਰਟਸ ਆਸਾਨੀ ਨਾਲ ਮਿਲ ਸਕ ਮਿਲ ਜਾਂਦਾ। ਜੇਕਰ ਕਿਸੇ ਸਮਾਨ ਤੁਸੀਂ ਇਹ ਮੌਕੇ ਤੇ ਨਹੀਂ ਹੁੰਦਾ ਤਾਂ ਗੱਡੀ ਦੇ ਵਿੱਚੋਂ ਬਕਾਇਦਾ ਖੋਲ੍ਹ ਕੇ ਪੁਰਾਣਾ ਸਮਾਨ ਤੁਹਾਨੂੰ ਦੇ ਦੇ ਦੇਣਗੇ। ਇਸ ਕਰਕੇ ਪਾਤੜਾਂ ਦੀ ਮਾਰਕੀਟ ਥੋੜ੍ਹੀ ਜ਼ਿਆਦਾ ਫੇਮਸ ਹੋਈ ਹੋਈ ਹੈ। ਤੇ ਹੁਣ ਆਪਾਂ ਇਸ ਟਾਈਮ ਖੜ੍ਹੇ ਪਾਤੜਾਂ ਦੀ ਮਾਰਕੀਟ, ਕਬਾੜ ਮਾਰਕੀਟ, ਜਿੱਥੇ ਗੱਡੀਆਂ ਦਾ ਪੁਰਾਣਾ ਸਮਾਨ ਆਸਾਨੀ ਨਾਲ ਮਿਲ ਜਾਂਦਾ। ਤੁਹਾਨੂੰ ਇੱਕ ਵਾਰ ਹੁਣ ਗੇੜਾ ਮਰਾਈਏ, ਕਿਹੜੇ ਕਿਹੜੇ ਇੱਥੇ ਗੱਡੀਆਂ ਇਸ ਟਾਈਮ ਖੜ੍ਹੀਆਂ ਨੇ ਤੇ ਕਿਹੜੇ ਕਿਹੜੇ ਗੱਡੀਆਂ ਦਾ ਸਮਾਨ ਤੁਹਾਨੂੰ ਆਸਾਨੀ ਨਾਲ ਇੱਥੋਂ ਸਾਰਾ ਮਿਲ ਜਾਂਦਾ। ਆਓ ਤੁਹਾਨੂੰ ਇੱਕ ਗੇੜਾ ਮਰਾ ਦਈਏ ਅਸੀਂ ਮਾਰਕੀਟ ਦੇ ਵਿੱਚ। ਸਾਰਾ ਇਹ ਕਬਾੜ ਹੈ ਜਿੱਥੋਂ ਜੋ, ਜੋ ਕਿ ਖਰੀਦ ਖਰੀਦ ਕੇ ਲਿਆ ਕੇ ਇੱਥੇ ਤੋੜਦੇ ਨੇ ਗੱਡੀਆਂ ਨੂੰ। ਤਕਰੀਬਨ ਹਰੇਕ ਪ੍ਰਕਾਰ ਦੀ ਗੱਡੀ ਇਸ ਟਾਈਮ ਇਹਨਾਂ ਦੀ ਮਾਰਕੀਟ ਦੇ ਵਿੱਚ ਖੜ੍ਹੀ ਹੈ, ਤੇ ਜਿੱਥੇ ਤੁਸੀਂ ਆਸਾਨੀ ਨਾਲ ਹਰੇਕ ਗੱਡੀ ਦਾ ਸਮਾਨ ਕੇ ਲੈ ਸਕਦੇ ਹੋ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਕਿਸੇ ਵੀ ਜਿਵੇਂ ਸਕੋਰਪੀਓ, ਟਾਟਾ ਇੰਡੀਕਾ, ਮਰੂਤੀ, ਤੁਸੀਂ ਉਹ ਗੱਡੀ ਦਾ ਸਮਾਨ ਵੀ ਤੁਸੀਂ ਆਸਾਨੀ ਨਾਲ ਇੱਥੋਂ ਮਿਲ ਜਾਂਦਾ, ਜਿਹੜਾ ਮਾਰਕੀਟ ਦੇ ਵਿੱਚ ਕਿਤੋਂ ਮਿਲ ਵੀ ਨਹੀਂ ਰਿਹਾ। ਤਾਂ ਤਕਰੀਬਨ ਜਿਹੜੀ ਗੱਡੀ ਤ- ਤਕਰੀਬਨ ਖਤਮ ਹੋ ਚੁੱਕੀ ਹੈ, ਜਿਵੇਂ ਹੁਣ ਆਹ ਬਲੈਰੋ ਦੀ ਮਹਿੰਦਰਾ ਦੀ ਗੱਡੀ ਖੜ੍ਹੀ ਹੈ ਜੀ, ਤਕਰੀਬਨ ਗੱਡੀ ਮਾਰਕੀਟ ਦੇ ਵਿੱਚੋਂ ਖਤਮ ਹੋ ਚੁੱਕੀ ਹੈ, ਪਰ ਇਸ ਦਾ ਪਾਰਟਸ ਅੱਜ ਵੀ ਇਹਨਾਂ ਲਵੇ ਮੌਜੂਦ ਹੈ। ਗੱਡੀਆਂ ਅੱਜ ਵੀ ਮਾਰਕੀਟ ਦੇ ਵਿੱਚ ਖੜ੍ਹੀਆਂ ਨੇ। ਹੁੰਡਈ ਖੜ੍ਹੀ ਹੈ, ਸਕੋਰਪੀਓ ਖੜ੍ਹੀ ਹੈ ਤੇ ਇਨੋਵਾ ਖੜ੍ਹੀ ਹੈ, ਜਿਪਸੀ ਹੈ।
ਉਹ ਸਾਰੀਆਂ ਗੱਡੀਆਂ ਅੱਜ ਵੀ ਇਸ ਮਾਰਕੀਟ ਇੱਥੇ ਨਾਲ ਵੀ ਮੌਜੂਦ ਨੇ। ਪੁਰਾਣਾ ਸਮਾਨ ਇੱਥੋਂ ਅੱਜ ਵੀ ਮਿਲ ਜਾਂਦਾ, ਜਿਹੜੀ ਮਰਜ਼ੀ ਗੱਡੀ ਦਾ ਤੁਸੀਂ ਸਮਾਨ ਲੈ ਸਕੋ। ਤਕਰੀਬਨ ਜਿੱਥੇ ਤੱਕ ਨਿਗਾਹ ਮਾਰੋ, ਇੱਥੇ ਗੱਡੀ ਹੀ ਗੱਡੀਆਂ ਜ਼ਿਆਦਾ ਖੜੀਆਂ ਨੇ। ਤੇ ਇਹਦੇ ਪਰਲੇ ਸ਼ਹਿਰ ਪਾਸੇ ਵੀ ਤਕਰੀਬਨ ਗੱਡੀਆਂ ਖੜੀਆਂ ਨੇ ਸਾਰੀਆਂ। ਤੇ ਇਹ ਪੁਰਾਣੀਆਂ ਗੱਡੀਆਂ ਲਿਆਉਂਦੇ ਨੇ ਤੇ ਇੱਥੇ ਆ ਕੇ ਤੋੜ ਕੇ ਉਹਨਾਂ ਸਪੇਅਰ ਪਾਰਟ ਆਸਾਨੀ ਨਾਲ ਵੇਚ ਦਿੱਤਾ ਜਾਂਦਾ। ਜਿਵੇਂ ਛੋਟਾ ਹਾਥੀ ਖੜਿਆ ਟਾਟਾ ਇਸ ਦਾ, ਤੇ ਇੱਧਰ ਗੱਡੀ ਐਕਸੀਡੈਂਟ ਗੱਡੀਆਂ ਵੀ ਬਹੁਤ ਨੇ ਇੱਥੇ। ਤਕਰੀਬਨ ਐਕਸੀਡੈਂਟ ਗੱਡੀ ਵੀ ਬਹੁਤ ਮਿਲਦੀ ਹੈ, ਜਿੱਥੇ ਤੁਸੀਂ ਆਸਾਨੀ ਨਾਲ ਜਿਹਨਾਂ ਦੇ ਅਲੋਏ ਵੀਲ, ਸ਼ੀਸ਼ੇ, ਟਾਇਰ, ਸਟੀਅਰਿੰਗ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਉਹ ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਬਾਕੀ ਮਾਰਕੀਟ ਬਹੁਤ ਤਕੜੀ ਮਾਰਕੀਟ ਹੈ ਇੱਥੇ ਇਹ ਬਣੀ ਹੋਈ। ਤਕਰੀਬਨ ਜਦੋਂ ਆਪਾਂ ਇਹ ਮਾਰਕੀਟ ਬਣੀ ਹੋਈ ਪਾਤੜਾਂ, ਆਪਾਂ ਬੱਸ ਪੁਰਾਣੇ ਬੱਸ ਸਟੈਂਡ ਤੋਂ ਜਾਖਲ ਨੂੰ ਵੱਲ ਜਾਂਦੇ ਹਾਂ ਜਾਂ ਜਾਖਲ ਤੋਂ ਆਪਾਂ ਲਾ ਲਓ ਬੱਸ ਸਟੈਂਡ ਵੱਲ ਆਉਂਦੇ ਹਾਂ, ਤਾਂ ਰਸਤੇ ਉੱਤੇ ਇਹ ਕਬਾੜ ਮਾਰਕੀਟ ਬਹੁਤ ਤਕੜੀ ਮਾਰਕੀਟ ਬਣੀ ਹੋਈ, ਜਿੱਥੇ ਤੁਸੀਂ ਆਸਾਨੀ ਨਾਲ ਆਪਾਂ ਸਾਰਾ ਸਮਾਨ ਇੱਥੋਂ ਖਰੀਦ ਸਕਦੇ ਹਾਂ। ਤੁਹਾਨੂੰ ਪਹਿਲਾਂ ਵੀ ਦੱਸਿਆ, ਜੇ ਕੋਈ ਸਮਾਨ ਇਹਨਾਂ ਲਵੇ ਮੌਕੇ ਤੇ ਨਹੀਂ ਵੀ ਮਿਲਦਾ ਤਾਂ ਇਹ ਮੌਕੇ ਤੇ ਕਿਸੇ ਵੀ ਗੱਡੀ ਦਾ ਤੁਸੀਂ ਦੇਖੋ ਸਮਾਨ ਵੀ ਜੇ ਉਸ ਗੱਡੀ 'ਚ ਸਮਾਨ ਮੌਜੂਦ ਹੈਗਾ ਤਾਂ ਤੁਹਾਨੂੰ ਉਹ ਗੱਡੀ ਦੇ ਖੋਲ ਕੇ ਵੀ ਦੇ ਦੇਣਗੇ, ਜਾਂ ਖਿਲਾ ਜੋ ਵੀ ਇਹਦੇ ਲੇਬਰ ਚਾਰਜ ਹੁੰਦੇ ਨੇ ਉਹ ਲੈਣਗੇ ਤੇ ਤੁਹਾਨੂੰ ਸਮਾਨ ਖੋਲ ਕੇ ਦੇ ਦੇਣਗੇ। ਹੁਣ ਚੱਲਦੇ ਆਪਾਂ ਉਸ ਮਾਰਕੀਟ ਵੱਲ। ਬਾਕੀ ਇੱਕ ਵਾਰ ਨਿਗਾਹ ਮਾਰ ਲਓ, ਇੱਥੇ ਗੱਡੀਆਂ ਹੀ ਗੱਡੀਆਂ, ਬਹੁਤ ਸਾਰੀਆਂ ਗੱਡੀਆਂ ਖੜੀਆਂ ਨੇ। ਕੋਈ ਵੀ ਵਿਅਕਤੀ ਜੋ ਇੱਥੇ ਆਉਂਦਾ ਤੁਹਾਨੂੰ ਨਿਰਾਸ਼ ਨਹੀਂ ਮੁੜਨ ਦਾ। ਬਹੁਤ ਸਾਰਾ ਸਮਾਨ ਆਸਾਨੀ ਨਾਲ ਇੱਥੋਂ ਮਿਲ ਜਾਂਦਾ ਹੈ। ਜਿਵੇਂ ਇਹ ਆਪਾਂ ਪੁਰਾਣਾ ਉਸ ਮਾਰਕੀਟ ਵੱਲੋਂ ਨਾ ਬੱਸ ਸਟੈਂਡ ਵੱਲ ਆਉਂਦੇ ਹਾਂ, ਤੇ ਇੱਥੇ ਨਾਲ ਦੀ ਨਾਲ ਹੋ ਜਾਂਦਾ ਕੰਮ ਦੀ ਗੱਡੀ ਦਾ ਡੈਂਟਿੰਗ ਪੇਂਟਿੰਗ ਦਾ ਕੰਮ ਸਟਾਰਟ, ਜਿੱਥੇ ਆਪਾਂ ਗੱਡੀਆਂ ਯਾਨੀ ਡੈਂਟਿੰਗ ਪੇਂਟਿੰਗ ਦਾ ਸਾਰਾ ਕੰਮ ਹੁੰਦਾ। ਤੇ ਇਹਦੇ ਨਾਲ ਹੀ ਬਣੀ ਹੋਈ ਕਾਰਾਂ ਦੀ ਮਾਰਕੀਟ ਹੈ ਨਾ, ਜਿੱਥੋਂ ਆਪਾਂ ਨੂੰ ਗੱਡੀਆਂ ਆਸਾਨੀ ਨਾਲ ਮਿਲ ਜਾਂਦੀਆਂ ਨੇ। ਤਕਰੀਬਨ ਨਾਲ ਦੀ ਨਾਲ ਹੀ ਮਾਰਕੀਟ ਇਹ ਸਟਾਰਟ ਹੋ ਜਾਂਦੀ ਹੈ। ਬਿਲਕੁਲ ਇਹ ਨਵੇਂ ਬੱਸ ਸਟੈਂਡ ਦੇ ਨਜ਼ਦੀਕ ਆ। ਦੇਖੋ ਸਾਰੇ ਜਿਹੜੇ ਗੱਡੀਆਂ ਖੜੀਆਂ ਨੇ ਸੇਲ ਪਰਚੇਜ ਨੇ, ਜਿੱਥੇ ਤੁਸੀਂ ਆਸਾਨੀ ਨਾਲ ਕੋਈ ਵੀ ਗੱਡੀ ਸੇਲ ਪਰਚੇਜ ਚੋਂ ਖਰੀਦ ਸਕਦੇ ਹੋ। ਬਾਕੀ ਗੱਡੀਆਂ ਦੀ ਮਾਰਕੀਟ ਬਹੁਤ ਵੱਡੀ ਗੱਡੀਆਂ ਦੀ ਮਾਰਕੀਟ ਹੈ। ਤੁਹਾਨੂੰ ਟਕਾਈ ਨਾਲ ਚੱਲ ਕੇ ਅੱਗੇ ਚੱਲ ਕੇ ਸਾਰੀ ਮਾਰਕੀਟ ਵੀ ਦਿਖਾਵਾਂਗੇ। ਇਸ ਟਾਈਮ ਆਪਾਂ ਕੋਈ ਕਾਰ ਦੀ ਏਜੰਸੀ ਨਹੀਂ ਹੈਗੀ, ਕੋਈ ਕਾਰ ਦੀ ਡੀਲਰਸ਼ਿਪ ਨਹੀਂ ਹੈਗੀ। ਇਹ ਸਾਰੀਆਂ ਇੱਥੇ ਜੋ ਗੱਡੀਆਂ ਸੈਕਿੰਡ ਹੈਂਡ ਗੱਡੀਆਂ ਮਿਲਦੀਆਂ ਨੇ, ਸਾਰੇ ਹੀ ਨੰਬਰਾਂ ਦੀਆਂ, ਪੰਜਾਬ ਦੀਆਂ, ਹਰਿਆਣਾ ਦੀਆਂ, ਹਿਮਾਚਲ ਦੀਆਂ, ਯੂਪੀ ਦੀਆਂ, ਜਿਹੜਾ ਮਰਜ਼ੀ ਤੁਸੀਂ ਨੰਬਰ ਇੱਥੋਂ ਆ ਕੇ ਲੈ ਸਕਦੇ ਹੋ। ਤਕਰੀਬਨ ਇੱਥੇ ਸਾਰੀਆਂ ਕਾਰਾਂ ਹੀ, ਬਹੁਤ ਤਰ੍ਹਾਂ ਦੇ ਮਾਡਲ, ਬਹੁਤ ਤਰ੍ਹਾਂ ਦੀਆਂ ਕਾਰਾਂ ਇੱਥੇ ਆ ਮਿਲਦੀਆਂ ਨੇ, ਜਿਸ ਕਰਕੇ ਪਾਤੜਾਂ ਦੀ ਜੋ ਮਾਰਕੀਟ ਹੈ ਨਾ, ਇਹ ਪੂਰੀ ਮਸ਼ਹੂਰ ਮਾਰਕੀਟ ਹੈ ਪਾਤੜਾਂ ਦੀ ਕਾਰ ਮਾਰਕੀਟ ਦੇ ਵਿੱਚ, ਜਿੱਥੇ ਮੰਨ ਲਓ ਤੁਸੀਂ Delhi number, Punjab number, Haryana number, Himachal number, ਜਿੱਥੋਂ ਦੀ ਮਰਜ਼ੀ ਗੱਡੀ ਲੈ ਲਓ, ਜਿਹੜੀ ਮਰਜ਼ੀ ਕੀਮਤ ਦੀ ਲੈ ਲਓ, ਤੇ ਸਾਰੀਆਂ ਗੱਡੀਆਂ ਐਟ ਏ ਟਾਈਮ ਇੱਥੇ ਮੌਜੂਦ ਹੁੰਦੀਆਂ ਨੇ। ਬਹੁਤ ਵੱਡੀ ਮਾਰਕੀਟ ਹੈ ਇਹ। ਅੱਜ ਦਾ ਆਪਣਾ ਗੱਡੀਆਂ ਦਿਖਾਉਣ ਦਾ ਮੇਨ ਮਕਸਦ ਇਹੀ ਹੈ ਕਿ ਜਿਹੜੇ ਵੀਰ ਭਾਈਆਂ ਨੇ ਗੱਡੀਆਂ ਲੈਣੀਆਂ, ਕੋਈ ਜ਼ਿਆਦਾ ਭਕਾਈ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਪਾਤੜਾਂ ਆ ਸਕਦੇ ਹੋ। ਪਾਤੜਾਂ ਦੇ ਵਿੱਚ ਤੁਹਾਨੂੰ ਜਿੰਨੀ ਜਿੰਨੀ ਕੁ ਕੀਮਤ ਵਾਲੀ ਗੱਡੀ, ਜਿੱਥੋਂ ਦੀ ਜਿਹੜਾ ਮਰਜ਼ੀ ਨੰਬਰ ਤੁਸੀਂ ਗੱਡੀ ਦਾ ਆਸਾਨੀ ਨਾਲ ਇੱਥੋਂ ਲੈ ਸਕਦੇ ਹੋ। ਤਕਰੀਬਨ ਜੇ ਇਹ ਮਾਰਕੀਟ ਐਡੀ ਮਾਰਕੀਟ ਹੈ, ਤੁਸੀਂ ਸਵੇਰੇ ਵੀ ਗੱਡੀਆਂ ਦੇਖਣ ਲੱਗੋ ਨਾ ਤਾਂ ਸ਼ਾਮ ਤੱਕ ਤੁਸੀਂ ਗੱਡੀਆਂ ਨਹੀਂ ਦੇਖ ਸਕਦੇ, ਇੰਨੀਆਂ ਗੱਡੀਆਂ ਨੇ ਇਸ ਮਾਰਕੀਟ ਦੇ ਵਿੱਚ। ਕੋਈ ਮਰਜ਼ੀ ਗੱਡੀ ਤੁਹਾਨੂੰ ਕਹਾਂ ਵੀ ਤੁਸੀਂ ਮਨ 'ਚ ਚੋਇਸ ਕਰਕੇ ਆ ਜਾਓ ਵੀ ਆਪਾਂ ਇੰਨੇ ਕੁ ਪੈਸੇ ਵਾਲੀ ਗੱਡੀ ਲੈਣੀ ਹੈ ਤੇ ਆਹ ਗੱਡੀ ਚਾਹੀਦੀ ਹੈ ਤੁਹਾਨੂੰ, ਇੱਥੋਂ ਟਾਈਮ ਆਰਾਮ ਨਾਲ ਟਿਕਾਈ ਨਾਲ ਸਾਫ਼ ਸੁਥਰੀ ਗੱਡੀ ਚਾਹੀਦੀ, ਤੁਸੀਂ ਪੰਜਾਬ ਦੀ ਲੈ ਲਓ, ਹਿਮਾਚਲ ਦੀ ਲੈ ਲਓ, ਫੋਰਚੂਨਰ ਲੈ ਲਓ, ਸਕੋਰਪੀਓ ਲੈ ਲਓ, ਇੰਡੀਕਾ ਲੈ ਲਓ, ਮਰੂਤੀ ਲੈ ਲਓ, ਜਿਹੜੀ ਮਰਜ਼ੀ ਗੱਡੀ ਲੈ ਲਓ, ਤੁਹਾਨੂੰ ਤਕਰੀਬਨ ਇਸ ਮਾਰਕੀਟ ਵਿੱਚ ਮਿਲ ਜਾਂਦੀ ਆ। ਤੇ ਇਹ ਹੈ ਜੀ ਪਾਤੜਾਂ ਦੀ ਜੋ ਕਾਰ ਮਾਰਕੀਟ ਹੈ ਨਾ, ਇਹ ਪੰਜਾਹ ਫੁੱਟਾ ਰੋਡ ਵੱਜਦਾ ਤੇ ਇਹ ਸ਼ਹਿਰ ਦੇ ਨਵੇਂ ਬੱਸ ਸਟੈਂਡ ਦੇ ਬਿਲਕੁਲ ਨਾਲ ਰੋਡ। ਜਦੋਂ ਵੀ ਤੁਸੀਂ ਆਓਗੇ ਤਾਂ ਇਸ ਪੰਜਾਹ ਫੁੱਟੀ ਰੋਡ ਤੇ ਆ ਜਾਓ, ਇੱਥੇ ਤੁਹਾਨੂੰ ਗੱਡੀਆਂ ਦਾ ਬਹੁਤ ਵੱਡਾ ਸਟਾਕ, ਬਹੁਤ ਵੱਡਾ ਸ਼ੋਰੂਮ ਮਿਲੂਗਾ। ਜਿਹੜੇ ਪਾਸੇ ਨਿਗਾਹ ਮਾਰ ਲਓ, ਗੱਡੀ ਹੀ ਗੱਡੀਆਂ ਖੜੀਆਂ ਨੇ। ਹਾਂਜੀ ਦੋਸਤੋ, ਆਪਾਂ ਅੱਜ ਦੇ ਬਲੌਗ ਨੂੰ ਤਕਰੀਬਨ ਕਰਦੇ ਹਾਂ ਆਪਾਂ ਇੱਥੇ ਬੰਦ। ਤੇ ਇਹ ਸੀ ਆਪਣਾ ਸਫ਼ਰ ਜੋ ਸੀਗਾ ਪਾਤੜਾਂ ਦਾ ਸ਼ਹਿਰ ਦਾ, ਜਿੱਥੇ ਆਪਣਾ ਤੁਹਾਨੂੰ ਦਿਖਾਇਆ ਸੀਗਾ ਗੱਡੀਆਂ। ਤੇ ਪਾਤੜਾਂ ਦੀ ਜੋ ਮਾਰਕੀਟ ਹੈ ਨਾ, ਗੱਡੀਆਂ ਦੇ ਵਿੱਚ ਬਹੁਤ ਹੀ ਹੱਦ ਤੋਂ ਜ਼ਿਆਦਾ ਮਸ਼ਹੂਰ ਹੈ, ਜਿੱਥੇ ਪੁਰਾਣੀਆਂ ਗੱਡੀਆਂ ਸਪੇਅਰ ਪਾਰਟ ਅਤੇ ਗੱਡੀਆਂ ਵੀ ਪੁਰਾਣੀਆਂ ਮਿਲਦੀਆਂ ਨੇ। ਅੱਜ ਦੇ ਬਲੌਗ ਵਿੱਚ ਸਭ ਵੀਡੀਓ ਨੂੰ ਸਿਰਫ ਗੱਡੀਆਂ ਬਾਰੇ ਦੱਸਿਆ ਗਿਆ ਵੀ ਕਿਹੜੀ ਕਿਹੜੀ ਗੱਡੀ ਤੇ ਪਾਤੜਾਂ ਦੇ ਵਿੱਚ ਸ਼ਹਿਰ ਵਿੱਚ ਮਿਲ ਜਾਂਦੀ ਹੈ। ਤਕਰੀਬਨ ਹਰੇਕ ਗੱਡੀ ਮਿਲਦੀ ਹੈ। ਤੇ ਜਲਦ ਮਿਲਦੇ ਆ ਹੁਣ ਕਿਸੇ ਨਵੀਂ ਵੀਡੀਓ ਦੇ ਨਵਾਂ ਜਗ੍ਹਾ ਤੋਂ, ਕਿਸੇ ਨਵੇਂ ਸਥਾਨ ਦੀ ਵੀਡੀਓ ਲੈ ਕੇ, ਨਵਾਂ ਇਤਿਹਾਸ ਲੈ ਕੇ, ਨਵੀਂ ਜਗ੍ਹਾ ਤੋਂ। ਸੋ ਸਾਡੇ ਇਸ ਸਫ਼ਰ ਨਾਲ ਬਣੇ ਰਹੋ ਤੇ ਨਵੀਂ ਨਵੀਆਂ ਵੀਡੀਓ ਦੇਖਣ ਲਈ, ਨਵੇਂ ਨਵੇਂ ਥਾਵਾਂ ਤੇ ਘੁੰਮਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਤੁਸੀਂ ਨਵੀਂ ਨਵੀਂ ਵੀਡੀਓ ਦੇਖਦੇ ਰਹੋ। ਫਿਲਹਾਲ ਅੱਜ ਦੇ ਬਲੌਗ ਨੂੰ ਕਰਦੇ ਹਾਂ ਇੱਥੇ ਬੰਦ। ਰੱਖੋ ਆਪਣਾ ਖਿਆਲ, ਰੱਬ ਰਾਖਾ।